ਦੀ ਫਤਿਹਗੜ ਤੋਂ ਖਾੜੇ ਜੀ 368 ਨੰਬਰ ਐਫ ਆਈ ਆਰ ਦਤੀ ਹੈ ਤੇ ਸੈਕਸ਼ਨ 344 ਇਮਪੋਰਟ ਰੈਫਰੈਂਸ ਹੈ ਸਾਤੇ ਇਥੇ ਕਲ ਬੁੱਕ ਸੂਚਨਾ ਦੇਦਾ ਤੇ ਖਾਸ ਧਿਆਨ ਚਾਹੀਦਾ ਜੇ ਤੇ ਅੱਤੇਵੜੀ ਦੇ ਕੋਲ ਇੱਕ ਦੇਨਪਾਰ ਦਾ ਅੰਤਤ ਚੰਨੇਸ ਕਮੈਂਟ ਤੇ ਨੜੇ ਇੱਕ ਸਲੂਨ ਦੇ ਸਪਾ ਦੀ ਆੜ ਵਿੱਚ ਨਵਾਂ ਸਪਾ ਖੁੱਲਿਆ ਹੋਇਆ ਹੈ ਜਿਹੜਾ ਉਹਦੇ ਆੜ ਚੁੱਕੇ ਨਦੇਨਪਾਰ ਦਾ ਧੰਦਾ ਉਹ ਕੰਬੇ ਸੀ ਉਹਨਾਂ ਦੇ ਸੇਵਕੀ ਇਹਦੇ ਵੀ ਅਸੀਂ ਜਿਹੜੀ ਬੇਚਲਾ ਰਹੇ ਸੀਗੇ ਉਹ ਚੋਰੀ ਜੇਸਤਾ ਕਰ ਲਈ ਹੈ ਉਸ ਸ਼ਹਾਬੂਦੀ ਉਹ ਹੈ ਉਹ ਸਾਲ ਕੋ ਦਿੱਤੇ ਰਹੇ ਸੀ ਇਹਦਾ ਹਸਬੰਡ ਹੈ ਜਿਹੜਾ ਕਣਕਰਾ ਉਹ ਅਨੇ ਅੱਜ ਆ ਉਸ ਅੱਡੇ ਮਲ ਲਿਖਿਆ ਉਹ ਸੀ ਜਦੋਂ ਪਹਿਲਾਂ ਵੀ ਕੋਈ ਨੇ ਉੱਪਰ ਮਾਮਲੇ ਦਰਜ ਨਹੀਂ ਆਪਣੇ ਲਈ ਤਸਦੀਕ ਜਾਰੀ ਹੈ ਕਿਉਂਕਿ ਅਸੀਂ ਤੇ ਦینے ਅਸੀਂ ਸ੍ਰੀ ਕੁਸ਼ਨਾ ਦੀ ਗੱਲ ਕਰ ਰਹੇ ਹਾਂ ਜਿਹਨਾਂ ਦਾ ਉਸੇ ਦਾ ਰੋਕ ਨੂੰ ਆਪਣੇ ਕੋਈ ਕੁਝ ਪਿਛਲੇ ਮਤਲਬ ਦੋ ਪੜੇ ਤੱਕ ਇਨਫੋਰਮੇਸ਼ਨ ਹੈ ਜਿਸਨੇ 15 20 ਦਾ ਬਣਾਇਆ ਆਪ ਨੂੰ دیا ਸੀ ਇਹਨਾਂ ਲਈ ਡਿਟੇਲ ਤਸਦੀਕ ਕਰਦੇ ਹਾਂ ਜੋ ਦੀ ਫਤਿਹਗੜ੍ਹ ਸਬ ਸਟੇਜ 666 ਨੰਬਰ ਐਫ ਆਈ ਆਰ ਦਿੱਤੀ ਹੈ 3 ਸੈਕਸ਼ਨ 344 ਇਮਪੋਰਟ ਰੈਕੀਸ਼ਨ ਹੈ ਸਾਡੇ ਇਥੇ ਕਲ ਬੁੱਕ ਸੂਚਨਾ ਦੇਦਾ ਤੇ ਗੱਲ ਧਿਆਨ ਚਾਹੀਸੀ ਕਿ ਜਿੱਤੇ ਅੱਤੇਵੜੀ ਦੇ ਕੋਲ ਇੱਕ ਦੇਵਪਾਰ ਦਾ ਨੰਦ ਚੰਦਨੇ ਸਿੰਘ ਦਾ ਜਿਹਨੋਂ ਇੱਕ ਸਲੂਨ ਦੇ ਸਪਾ ਦੀ ਆੜ ਵਿੱਚ ਵਿਵਾਈ ਸਪਾ ਕੋਲੇਵ ਹੈ ਜਿਹੋ ਦੇ ਆੜ ਚੁੱਕੇ ਪਰ ਦੇਵਪਾਰ ਦਾ ਉਹ ਕੰਦੇਸੀ ਨਾਲ ਸੈਟਿਟ ਹੈ ਇਹਦੇ ਤੇ ਅਸੀਂ ਜਿਹੜੀ ਰਮੇਚ ਲਾ ਰਹੇ ਸੀਗੇ ਉਹ ਚੋਲੇ ਦੀ ਗੱਲ ਕਰ ਲਈ ਹੈ ਸ਼ੋਸ਼ਾ ਬਲੀ ਉਹ ਹੈ ਸਾਲ ਕੋ ਦਿੱਤੇ ਰਹੇ ਇਸ ਦੀ ਇਹਦਾ ਹਸਬੰਡ ਹੈ ਜਿਹੜਾ ਕੜਕੜਾ ਚ ਉਹਨੇ ਬੱਜਿਆ ਉਸਰ ਦੇ ਅੱਗੇ ਪੱਲ ਲਿਆ ਉਹ ਸੀ ਜਦ ਤੱਕ ਪਹਿਲਾਂ ਵੀ ਕੋਈ ਨੇ ਦੇ ਉੱਪਰ ਮਾਮਲੇ ਦੱਚੇ ਹਨੇ ਸਾਡੀ ਤਸਦੀਕ ਚਾਹੀਏ ਕਿਉਂਕਿ ਉਹ ਸਟੇਟ ਦੇ ਨੇ ਅਥਰੀ ਪਰਸਨਾਂ ਦੀ ਗੱਲ ਕਰ ਰਹੇ ਹੈ ਇਹਦਾ ਉਸੇ ਦਾ ਫੈਸਲਾ ਲੁਕੋ ਜਬੀ ਉਹ ਕੁਝ ਪਿਛਲੇ ਮਤਲਬ ਦੋ ਕਾਲੇ ਦਾ ਇਨਫੋਰਮੇਸ਼ਨ ਹੈ ਜਿਸਨੇ 15 20 ਦਾ ਆਪ ਨੂੰ ਦਿੱਤਾ ਇਹਨਾਂ ਦੀ ਡਿਟੇਲਸ ਤਸਦੀਕ ਕਰ ਦਿਓ ਦੀ ਫਤਿਹਗੜ੍ਹ ਸਬ ਖਾੜੇ ਦੇ 666 ਨੰਬਰ ਐਫ ਆਈ ਆਰ ਦਿੱਤੀ ਹੈ। ਇਹ ਦਿਨ ਸੈਕਸ਼ਨ 342 ਰਿਪੋਰਟ ਰੈਕਿੰਗ ਹੈ। ਸਾਡੇ ਇਥੇ ਕਲ ਬੁੱਕ ਸੂਚਨਾ ਦੇਦਾ ਤੇ ਖਾਸ ਧਿਆਨ ਚਾਹੀਸੀ ਕਿ ਅੱਤੇਵੜੀ ਦੇ ਕੋਲ ਇੱਕ ਦੇਗਪਰਦਾ ਤੰਦ ਚੱਲ ਰਿਹਾ ਸੀ। ਜਿਹਨਾਂ ਦੇ 199 ਪਾ ਦੀ ਯਾਰਡ ਵਿੱਚ ਵਿਗਾਈ ਸਪਾਰ ਕੋਲੇ ਹੋਇਆ ਸੀ। ਉਹਦੇ ਆੜ ਤੋਂ ਤੇ ਦੇਗਪਰਦਾ ਤੰਦ ਉਹ ਕੰਬੇ ਸੀ ਉਹਨਾਂ ਦੇ ਸੇਵਕੀ ਇਹਦੇ ਤੇ ਅਸੀਂ ਜਿਹੜੀ ਵਿਮਿਚਲਾ ਰਹੇ ਸੀਗੇ ਉਹ ਚੋਰ ਜਿਹੜਾ ਕਰਦਾ ਕਰ ਲਿਆ ਉਸ ਸ਼ਹਾਬੂਦੀ ਉਹ ਹੈ ਉਹ ਸਾਲ ਕੋ ਦਿੱਤੇ ਰਹੇ ਸੀ ਇਹਦਾ ਹਸਬੰਡ ਹੈ ਜਿਹੜਾ ਕਣਕਰਾ ਉਹਨੇ ਅੱਜ ਆ ਕੇ ਸਰਦਾਰ ਦੀ ਮਲ ਲਖਿਆ ਉਹ ਅਸੀਂ ਜਲਦੀ ਕਰ ਪਾਉਂਦੇ ਪਹਿਲਾਂ ਵੀ ਕੋਈ ਨੇ ਉੱਪਰ ਮਾਮਲੇ ਦਰਸੇ ਹਮੇਸ਼ਾ ਦੀ ਤਸਦੀਕ ਜਾਈਏ ਕਿਉਂਕਿ ਜਦੋਂ ਤੁਸੀਂ ਕਹਿੰਦੇ ਨੇ ਸੋਥਰੀ ਪਰਸਨਾਂ ਦੀ ਗੱਲ ਕਰ ਰਹੇ ਹੋ ਇਹਦਾ ਉਸੇ ਨਾਲ ਲੁਕੋ ਜੀ ਕੁਝ ਪਿਛਲੇ ਮਤਲਬ ਤੋਂ ਕੱਲ ਤੱਕ ਇਨਫੋਰਮੇਸ਼ਨ ਹੈ ਜਿਸਨੇ 15-20 ਹਜ਼ਾਰ ਰੁਪਏ ਆਪ ਕੋ ਲਿਆ ਸੀ ਇਹਦੀ ਡਿਟੇਲ ਤਸਦੀਕ ਕਰ ਦਿਓ